ਭਰਾਵਾਂ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਾਰੇ ਭੈਣ ਭਰਾਵਾਂ ਨੂੰ। ਔਰ YouTube channel ਦਾ ਬਹੁਤ ਬਹੁਤ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਮੇਰੇ YouTube family ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣਾ ਸੱਚੇ ਪਾਤਸ਼ਾਹ, ਕਮਾਈਆਂ 'ਚ ਬਰਕਤਾਂ ਪਾਉਣਾ, ਵੱਡੀਆਂ ਵੱਡੀਆਂ ਉਮਰਾਂ ਬਖਸ਼ਣੀਆਂ, ਪਰਿਵਾਰ ਲਈ ਸੁੱਖ ਸ਼ਾਂਤੀ ਬਖਸ਼ਣਾ, ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣਾ, ਨਾਮ ਦੀ ਦਾਤ ਬਖਸ਼ਣਾ ਸੱਚੇ ਪਾਤਸ਼ਾਹ ਜੀਓ। ਸਭ ਮੇਰੇ ਭੈਣ ਭਰਾਵਾਂ ਨੂੰ, ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਲਓ ਜੀ, ਆਪਣੇ ਸੀਗੇ ਵਿਆਹ ਦੋ ਤਿੰਨ, ਅਤੇ ਹੁਣ ਆਪਾਂ ਵਿਆਹ ਦੇ ਵਿੱਚ ਇੱਕ ਪ੍ਰੋਗਰਾਮ ਅਟੈਂਡ ਕਰਿਆ ਜਾਗੋ ਦਾ, ਅੱਜ ਬਰਾਤ ਦਾ, ਕੱਲ੍ਹ ਨੂੰ ਪਾਰਟੀ ਦਾ, ਇਸੇ ਤਰ੍ਹਾਂ ਪ੍ਰੋਗਰਾਮ ਤੁਰੇ ਆਉਣਗੇ। ਸੱਚੇ ਪਾਤਸ਼ਾਹ ਮਿਹਰ ਬਣਾਈ ਰੱਖੇ ਨਗਰ 'ਤੇ, ਚੜ੍ਹਦੀਆਂ ਕਲਾਂ ਵਿੱਚ ਰੱਖੇ, ਹਰੇਕ ਦੀ ਕਮਾਈ 'ਚ ਬਰਕਤਾਂ ਪਾਵੇ ਮਾਲਕ, ਮਿਹਰ ਭਰਿਆ ਹੱਥ ਰੱਖੇ ਜੀ ਸਭ 'ਤੇ। ਅਤੇ ਬਾਕੀ ਮੈਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੂੰ ਮੈਂ ਜਿਨ੍ਹਾਂ ਨੇ ਮੈਨੂੰ ਇੱਕ ਛੋਟੇ ਜਿਹੇ ਗਰੀਬ ਵਰਗ ਇਨਸਾਨ ਨੂੰ ਮਦਦ ਕੀਤੀ ਹੈ, ਸਪੋਰਟ ਕੀਤੀ ਹੈ, ਮੇਰੇ ਚੈਨਲ ਨੂੰ ਅੱਗੇ ਵਧਾਇਆ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਭੈਣਾਂ ਭਰਾਵਾਂ ਦਾ। ਬਾਕੀ ਜੇ ਆਪਾਂ ਭੈਣਾਂ ਭਰਾਵਾਂ ਦੇ ਨਾਲ ਸਾਥ ਦੇਵਾਂਗੇ, ਚੰਗਾ ਸਾਥ ਦੇਵਾਂਗੇ, ਆਪਣੀ ਜ਼ਿੰਦਗੀ ਹੈ ਜਿਹੜੀ ਬਹੁਤ ਵਧੀਆ ਲੰਘ ਜੂਗੀ। ਪਰ ਆਪਾਂ ਇਹ ਗੱਲਾਂ ਅਗਰੋਗ ਨਹੀਂ ਕਰਦੇ, ਸੋਚ ਨਹੀਂ ਰਹੇ, ਵਿਚਾਰ ਨਹੀਂ ਰਹੇ, ਹੈ ਨਾ। ਆਪਾਂ ਆਪਦੀ ਮਨ ਮਰਜ਼ੀਆਂ ਦੇ ਵਿੱਚ ਕਈ ਵਾਰੀ ਇਹੋ ਜਿਹੇ ਵੀ ਕਸੂਤੇ ਅੜ ਜਾਂਦੇ ਹਾਂ, ਜਿਹੜਾ ਕਿ ਲੰਘਣ ਦਾ ਕੋਈ ਆਸ ਉਮੀਦ ਨਹੀਂ ਹੁੰਦੀ, ਹੈ ਨਾ। ਪਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਵੀ ਸਭ ਭੈਣ ਭਾਈ ਨੂੰ ਖੁਸ਼ ਰੱਖੋ। ਪਰ ਖੁਸ਼ ਵੀ ਆਪਾਂ ਤਾਂ ਰਵਾਂਗੇ ਜੇ ਆਪਾਂ ਕਿਸੇ ਭੈਣ ਭਰਾ ਦੀ ਆਗਿਆ ਦੇ ਵਿੱਚ ਰਵਾਂਗੇ, ਗੱਲ ਮੰਨਾਂਗੇ, ਸੋਚਾਂਗੇ, ਵਿਚਾਰਾਂਗੇ, ਕਰਾਂਗੇ, ਹੈ ਨਾ। ਫੇਰ ਹੀ ਬੰਦੇ ਨੂੰ ਥੋੜ੍ਹਾ ਜਿਹਾ ਉਤਸ਼ਾਹ ਮਿਲਦਾ। ਜਾਂ ਬਾਕੀ ਭੈਣ ਭਰਾ ਜਿਹੜੇ ਆਪਣੇ ਪੜ੍ਹੇ ਲਿਖੇ ਨੇ, ਬਹੁਤ ਸੂਝਵਾਨ ਨੇ, ਬਹੁਤ ਕੋਸ਼ਿਸ਼ਾਂ ਜੱਦੋ ਜਹਿਦ ਹੋਈ ਜਾ ਰਹੀਆਂ। ਜੇ ਕੋਈ ਭੈਣ ਭਰਾ ਕਿਸੇ ਪਾਸੇ ਗਲਤ ਰਸਤੇ 'ਤੇ ਚੱਲਦਾ, ਉਹਨਾਂ ਨੂੰ ਰੋਕਣ ਲਈ ਮੇਰੇ ਭੈਣ ਭਰਾ ਵਚਨਬੱਧ ਨੇ, ਜਵਾਬਦੇਹ ਨੇ, ਠੀਕ ਹੈ ਜੀ। ਬਾਕੀ ਸਾਡਾ ਜਿਹੜਾ ਨਗਰ ਹੈ, ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਜਮਾਂ ਨਸ਼ੇ ਤੋਂ ਰਹਿਤ ਹੈ। ਕੋਈ ਨੌਜਵਾਨ ਐਸਾ ਨਸ਼ਾ ਨਹੀਂ ਕਰਦਾ ਵੀ ਜਿਹੜਾ ਕੋਈ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਜਾਂ ਗ੍ਰਾਮ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਜਾਂ ਆਪਣੇ ਨਗਰ ਨਿਵਾਸੀਆਂ ਨੂੰ ਆਵੇ। ਪਰ ਬਹੁਤ ਵਧੀਆ ਸੂਝਵਾਨ ਹੈ ਨੌਜਵਾਨ, ਆਪਦਾ ਜੋ ਵੀ ਆਪਣੀ ਕੋਈ ਵੀ ਕੰਮ ਕਰਦੇ ਨੇ, ਜ਼ਿੰਮੇਵਾਰੀ 'ਤੇ ਕਰਦੇ ਨੇ, ਕੋਈ ਆਪਾਂ ਲੁਕ ਛਿਪ ਕੇ ਨਹੀਂ ਕਰਦੇ। ਬਾਕੀ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਸਹਿਯੋਗ ਹੈ। ਨਗਰ ਖੇੜੇ ਬਹੁਤ ਉਹ ਬਹੁਤ ਵੱਡੇ ਤੋਂ ਵੱਡੇ ਉਪਰਾਲੇ ਕਰ ਰਹੇ ਨੇ, ਹੈ ਨਾ। ਉਹ ਕਹਿੰਦੇ ਆ ਸਾਨੂੰ ਟੈਨਸ਼ਨ ਨਹੀਂ, ਪਰਮਾਤਮਾ ਨੇ ਦਿੱਤਾ ਹੋਇਆ ਸਭ ਕੁਛ ਹੈ। ਅਸੀਂ ਆਪਾਂ ਇੱਕ ਪਿੰਡ ਨੂੰ ਨਮੂਨਾ ਐਸਾ ਬਣਾ ਦੇਣਾ ਕਿ ਜਿਹੜਾ ਕੋਈ ਪਛਾਣ ਹੀ ਨਾ ਸਕੇ ਵੀ ਉਹੀ ਪਿੰਡ ਹੈ। ਬੜੀਆਂ ਸੋਚਾਂ ਨੇ, ਬੜੀਆਂ ਆਸਾਂ ਨੇ, ਸਾਰਾ ਕੁਛ ਪਰਮਾਤਮਾ ਪੂਰੀਆਂ ਜ਼ਰੂਰ ਕਰਨਗੇ, ਪਰ ਥੋੜ੍ਹਾ ਜਿਹਾ ਆਪਾਂ ਨੂੰ ਸਬਰ ਰੱਖਣਾ ਪਊਗਾ। ਉਹ ਸਾਰਾ ਕੁਛ ਆਪੇ ਐਡਜਸਟਮੈਂਟ ਕਰ ਲੈਂਦਾ, ਕੀ ਕਰਨਾ, ਕੀ ਕਤਰਨਾ, ਕਿਹਨੂੰ ਅੱਗੇ ਲਿਜਾਣਾ, ਕਿਹਨੂੰ ਪਿਛਾਂਹ ਸਿੱਟਣਾ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾ, ਆਪਾਂ ਹਰੇਕ ਭੈਣ ਭਰਾ ਦੀ ਮਦਦ ਕਰਨੀ ਆ, ਆਪਾਂ ਬਰਾਬਰ ਲੈ ਕੇ ਜਾਣਾ, ਆਪਾਂ ਬਰਾਬਰ ਹੀ ਮੰਨਣਾ। ਜੇਕਰ ਆਪਾਂ ਇਹ ਸੋਚਾਂਗੇ ਯਾਰ ਅੱਜ ਤਾਂ ਉਹਨੇ ਕਿ ਚੱਲ ਯਾਰ ਛੱਡ ਪਰੇ, ਇੱਕ ਵਾਰੀ ਸਪੋਰਟ ਕਰਤੀ, ਕਮੈਂਟ ਕਰਤਾ, ਸਰਿਆ ਵਰਿਆ, ਨਹੀਂ। ਜਿਹੜੇ ਭੈਣ ਭਰਾ ਨੂੰ ਤੁਸੀਂ ਸਪੋਰਟ ਕਰਦੇ ਹੋ, ਉਹਨਾਂ ਦਾ ਵੀ ਫਰਜ਼ ਬਣਦਾ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ, ਤੁਹਾਡੇ ਪਰਿਵਾਰ ਲਈ ਸੁੱਖ ਸ਼ਾਂਤੀ ਲਈ ਅਹਿਮ ਖੁਸ਼ੀ ਅਰਦਾਸ ਕਰਨੀ ਹੈ ਸੁਬਾਹ ਸ਼ਾਮ ਵੀ ਆ ਸਾਡੇ ਭੈਣ ਭਰਾ ਜਿੰਨੇ ਨੇ ਸਾਡੇ ਆਪਦੇ ਨੇ, ਓਪਰਾ ਕੋਈ ਨਹੀਂ ਹੈ ਨਾ। ਅਤੇ ਮਨਾਂ 'ਚ ਐਂ ਨਹੀਂ ਸੋਚਣਾ ਯਾਰ ਮੈਂ ਤਾਂ ਉਹਨੂੰ ਦੂਰੋਂ, ਕਈ ਵਾਰ ਭੈਣ ਭਰਾ ਇੰਨੀ ਦੂਰੋਂ ਚੱਲ ਕੇ ਆਉਂਦੇ ਆ, ਫੋਨ ਬਹੁਤ ਆਉਂਦੇ ਆ, ਫੋਨ ਬਾਹਰੋਂ ਦੇਸਾਂ ਵਿਦੇਸਾਂ ਵਿੱਚੋਂ ਵੀ ਬਹੁਤ ਆ ਜਾਂਦੇ ਆ ਜੇ ਬਾਈ ਜੀ ਤੁਹਾਡੀ ਵੀਡੀਓ ਬਹੁਤ ਚੰਗੀ ਲੱਗਦੀ ਹੈ, ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ, ਅਸੀਂ ਧੰਨਵਾਦ ਕਰਦੇ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਕਮਾਈ 'ਚ ਦੁੱਗਣੀ ਕਰੇ ਸੱਚੇ ਪਾਤਸ਼ਾਹ, ਤਰੱਕ ਵੱਧ ਤੋਂ ਵੱਧ ਤਰੱਕੀਆਂ ਬਖਸ਼ੋ ਜੀ। ਅਤੇ ਬਾਕੀ ਜਿਹੜੇ ਭੈਣ ਭਰਾ ਆਪਾਂ ਜਿਹਦੇ ਨਾਲ ਆਪਾਂ ਰਲ ਕੇ ਚੱਲਣਾ, ਉਹਨੂੰ ਇਹ ਕਨੈਕਟ ਸੋਚਣਾ ਚਾਹੀਦਾ ਮੇਰਾ ਭਰਾ ਕਿੱਦਾਂ ਦਾ, ਇਹ ਕਿੱਦਾਂ ਦਾ, ਹੈ ਨਾ। ਇਹ ਇਹ ਮਸਲੇ ਜਿਹੜੇ ਹੁੰਦੇ ਆ, ਇਹ ਅਲੱਗ ਸੋਚਾਂ ਸੋਚਾਂ ਦੇ ਆਧਾਰ 'ਤੇ ਹੁੰਦੇ ਆ। ਆਪਾਂ ਜੇਕਰ ਇਹ ਚੀਜ਼ਾਂ ਨੂੰ ਮੰਨੀਏ ਤਾਂ ਬਹੁਤ ਪਤਾ ਲੱਗ ਜਾਂਦਾ ਵੀ ਕੀ ਕੁਛ ਨਿਕਲਦਾ, ਕੀ ਕੁਛ ਹੁੰਦਾ, ਹੈ ਨਾ। ਜੇਕਰ ਆਪਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ, ਫਿਰ ਆਪਾਂ ਨੂੰ ਕੁਛ ਵੀ ਨਹੀਂ ਪਤਾ ਬਸ। ਸੋ ਵੀਰੋ, ਭੈਣੋ, ਭਰਾਵੋ, ਆਪਣੇ ਬੱਚਿਆਂ ਨੂੰ ਵੀ ਸੁਚੇਤ ਕਰੋ। ਆਹ ਚੀਜ਼ ਆਪਾਂ ਜਿੰਨਾ ਚੱਕ ਮਾਂ ਪਿਓ ਤੁਹਾਨੂੰ ਔਡਰ ਨਹੀਂ ਦਿੰਦਾ, ਚੀਜ਼ ਨਹੀਂ ਫੜਨੀ ਕਿਸੇ ਤੋਂ, ਹੈ ਨਾ। ਇਹ ਵੀ ਬਹੁਤ ਵਧੀਆ ਚੰਗੀ ਸਿੱਖਿਆ। ਕਈ ਵਾਰੀ ਇਹ ਜਿਹੇ ਅਨਸਰ ਹੁੰਦੇ ਆ, ਅਗਲਾ ਦੁਸ਼ਮਣੀ ਪਈ ਹੁੰਦੀ ਆ, ਬਾਅਦ 'ਚ ਵਿਚਾਰਾ ਦੁਸ਼ਮਣੀ ਕੱਢ ਦਿੰਦਾ, ਮੁੜ ਕੇ ਉਸੇ ਪ੍ਰਸ਼ਾਸਨ 'ਤੇ ਸਾਡੇ ਉਂਗਲਾਂ ਚੱਕਣ ਲੱਗ ਜਾਂਦੇ, ਨਹੀਂ ਇਹ ਇੱਦਾਂ ਨਹੀਂ ਕੀਤਾ ਇਹਨਾਂ ਨੇ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਪਰ ਜਦੋਂ ਇਹ ਚੀਜ਼ਾਂ ਹੁੰਦੀਆਂ ਉਦੋਂ ਤਾਂ ਹਰੇਕ ਨੂੰ ਪਤਾ ਹੁੰਦਾ ਵੀ ਆਹ ਚੀਜ਼ ਆਇਆ, ਆਹ ਚੀਜ਼ ਆਇਆ। ਜਦੋਂ ਪੁੱਛਿਆ ਜਾਂਦਾ, ਅਸੀਂ ਸਿਰਫ ਟਾਲ ਮਟੋਲ ਕਰ ਦਿੰਦੇ ਹਾਂ, ਨਹੀਂ ਜੀ ਇੱਦਾਂ ਦਾ ਕੁਛ ਨਹੀਂ ਹੈ, ਐਂ ਆ ਜੋ ਹੈ ਨਾ। ਪਰ ਨਹੀਂ, ਪਹਿਲਾਂ ਆਪਦੇ ਵੱਲੀ ਵੇਖੋ ਵੀ ਅਸੀਂ ਕਿੱਦਾਂ ਦੇ ਆ, ਕਿੱਦਾਂ ਦੇ ਨਹੀਂ। ਜੇ ਆਪਾਂ ਗੱਲ ਕਿਸੇ ਨੂੰ ਕਹਿਣੀ ਆ, ਆਪਾਂ ਨੂੰ ਜਚੂਗੀ ਕਿ ਨਹੀਂ ਜਚੂਗੀ, ਇਹ ਆਪਾਂ ਗੱਲਾਂ ਸੋਚਣੀਆਂ ਹੁੰਦੀਆਂ। ਕਈ ਵਾਰੀ ਆਪਾਂ ਮੂੰਹ 'ਚੋਂ ਭੜੱਕ ਭੜੱਕ ਕੱਢੀ ਜਾਂਦੇ ਹਾਂ, ਫਲਾਨਾ ਇੱਦਾਂ ਦਾ, ਫਲਾਨਾ ਇੱਦਾਂ ਦਾ, ਫਲਾਨਾ ਇੱਦਾਂ ਦਾ। ਤੂੰ ਆਪਦੇ ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਸਾਰਿਆਂ ਨੂੰ ਆਪਾਂ ਇੱਕ ਦੋ ਵੱਢ ਨਿੰਦ ਦਿੰਦੇ ਹਾਂ ਵੀ ਇਹ ਕਿਸੇ ਕੰਮ ਦਾ ਬੰਦਾ ਨਹੀਂ ਜਾਂ ਐਂ ਨੇ, ਹੈ ਨਾ।
ਅਤੇ ਲੇਕਿਨ ਜੇਕਰ ਉਹ ਜ਼ਿੰਦਗੀ ਇੱਕ ਐਸੀ ਤਿਲਕਣਬਾਜ਼ੀ ਹੁੰਦੀ ਹੈ, ਪਤਾ ਹੀ ਨਹੀਂ ਕਿਹਦੇ ਜਾ ਕੇ ਗੋਡੀ ਹੱਥ ਲਾਉਣੇ ਪੈਣੇ। ਇਹ ਤਾਂ ਕਮ ਸੇ ਕਮ ਆਪਾਂ ਸੋਚ ਹੀ ਸਕਦੇ ਹਾਂ, ਜੇ ਕਈ ਵਾਰੀ ਆਪਣੇ ਕੋਲ ਪੈਸਾ ਟਕਾ ਨਹੀਂ ਵੀ ਹੁੰਦਾ, ਆਪਾਂ ਕਿਸੇ ਭੈਣ ਭਰਾ ਤੋਂ ਮੰਨਤ ਤਰਲਾ ਕਰ ਲੈਂਦੇ ਵੀ ਵੀਰੇ ਇਸ ਤਰ੍ਹਾਂ ਕਰਕੇ ਸਾਡੀ ਥੋੜ੍ਹੀ ਜਿਹੀ ਹੈਲਪ ਕਰ ਵੀ ਆਹ ਪ੍ਰੋਬਲਮ ਆ, ਹੈ ਨਾ। ਚਲੋ ਉਹ ਭੈਣ ਭਰਾ ਜੇ ਹੈਲਪ ਕਰਦਾ ਆਉਂਦਾ ਹੈ ਨਾ, ਠੀਕ ਆ, ਉਹਦਾ ਆਦਰ ਮਾਣ ਸਤਿਕਾਰ ਕਰਨਾ ਬਹੁਤ ਜ਼ਰੂਰੀ ਨੇ। ਇਹ ਨਾ ਸੋਚੋ ਵੀ ਅੱਜ ਮੈਨੂੰ ਮਦਦ ਕਰ ਗਿਆ, ਮੈਂ ਇਹ ਤੋਂ ਕੀ ਲੈਣਾ, ਬਸ ਠੀਕ ਠਾਕ ਆ, ਕੱਲ੍ਹ ਨੂੰ ਹੋਰ ਕੋਈ ਨਵਾਂ ਆਊਗਾ। ਨਹੀਂ, ਇਹ ਮਨਾਂ ਦੇ ਵਿੱਚੋਂ ਖਿਆਲ ਕੱਢ ਦਿਓ, ਠੀਕ ਹੈ। ਸਾਨੂੰ YouTube channel ਇਹ ਹਦਾਇਤਾਂ ਕਰਦਾ ਵੀ ਸ਼ੁੱਧ ਬਣਾਓ, ਵਧੀਆ ਕਨੈਕਟ ਲਿਆਓ, ਮੌਜਾਂ ਕਰੋ ਅਤੇ ਹੱਸੋ ਅਤੇ ਖੇਡੋ। ਹੋਰ ਆਪਾਂ ਨੂੰ ਇਹਦੇ ਉੱਤੋਂ ਸਹੂਲਤ ਕੀ ਮਿਲਣੀ ਹੈ? ਪਰ ਜਿਹੜੀਆਂ ਹੁਣ ਦੀਆਂ ਪੜ੍ਹਾਈਆਂ, ਪਹਿਲਾਂ ਵਾਲੀਆਂ ਪੜ੍ਹਾਈਆਂ, ਇਹ ਤੋਂ ਪਿੱਛੇ ਵੀਹ ਸਾਲ ਨੂੰ ਚੱਲ ਗਏ, ਤੀਹ ਸਾਲ ਨੂੰ ਚੱਲ ਗਏ, ਬਹੁਤ ਪ ਪਤਾ ਲੱਗਣ ਲੱਗ ਜਾਂਦਾ ਵੀ ਇਹ ਪੜ੍ਹਾਈ ਦੇ ਵਿੱਚ ਕੀ ਸੀ, ਕੀ ਹੈ। ਬੱਚੇ ਨੂੰ ਕੰਟਰੋਲ ਕਰਦੇ ਆ, ਬੱਚੇ ਨੂੰ ਜੋਬ ਕਰਦੇ ਆ ਕਿ ਨਹੀਂ ਕਰਦੇ। ਸਾਡੇ ਕੋਲ ਇੱਕ ਸਿਰ ਖੁਰਕਣ ਦਾ ਵੇਲ ਤੱਕ ਨਹੀਂ ਪਹੁੰਚ ਹੁੰਦੀ। ਅਸੀਂ ਆਪਦੇ ਬੱਚਿਆਂ ਨੂੰ ਅਲਵਾਰਸ ਡੋਰ 'ਤੇ ਛੱਡ ਦਿੰਦੇ ਹਾਂ ਵੀ ਚੱਲ ਆਪੇ ਸਕੂਲ ਵਾਲੇ ਸਾਂਭਣਗੇ, ਹੈ ਨਾ। ਸੁਬਾਹ ਤੋਰ 'ਤੇ ਨੇ ਆ ਕੇ ਚੱਲ ਬਈ, ਸ਼ਾਮ ਨੂੰ ਸਾਢੇ ਤਿੰਨ ਵਜੇ ਆਉਣਾ। ਫਿਰ ਉਹ ਵਿਚਾਰੇ ਭੌਂ ਕੇ ਡਿੱਗਦੇ ਆ, ਕੋਈ ਰੋਟੀ ਖਾਇਆ ਹੁੰਦਾ, ਕੋਈ ਨਹੀਂ ਖਾਇਆ ਹੁੰਦਾ, ਦਿਨ ਨਿੱਕੇ ਨਿੱਕੇ, ਭੁੱਖ ਕਾਹਦੀ ਲੱਗੀ। ਬਾਕੀ ਬੱਚੇ ਨੂੰ ਸਕੂਲ ਦੇ ਵਿੱਚ ਜਦੋਂ ਪ੍ਰੈਕਟਿਸ ਕਰਾਉਂਦੇ ਆ ਜਾਂ ਕੋਈ ਦੌੜ ਲਵਾਉਂਦੇ ਆ, ਉਦੋਂ ਬੱਚੇ ਨੂੰ ਇਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਅਤੇ ਬੱਚਿਆਂ ਨੂੰ ਖਾਣਾ ਖਵਾ ਕੇ ਨਹੀਂ ਭਜਾਉਣਾ ਚਾਹੀਦਾ। ਬੱਚਿਆਂ ਨੂੰ ਖਾਲੀ ਪੇਟ ਜਿੰਨਾ ਮਰਜ਼ੀ ਦਵਲੋ, ਉਦੋਂ ਗੱਲ ਹੋਰ ਹੁੰਦੀ ਹੈ। ਜਦੋਂ ਰਾਸ਼ਨ ਪਾਣੀ ਖਾ ਲੈਂਦਾ ਬੰਦਾ, ਇੱਕ ਤਾਂ ਰੱਜ ਕੇ ਖਾ ਲੈਂਦਾ, ਇੱਕ ਅਗਲੇ ਤੋਂ ਭੱਜਿਆ ਨਹੀਂ ਜਾਂਦਾ। ਸੋ ਇਸ ਤਰ੍ਹਾਂ ਕਰਕੇ ਆਪਾਂ ਬੱਚਿਆਂ ਦੇ ਮਗਰ ਵੀ ਧਿਆਨ ਰੱਖਣਾ, ਬੱਚਿਆਂ ਦੇ ਪ੍ਰਤੀ ਆਪਾਂ ਸੋਚਣਾ, ਪਰਿਵਾਰ ਪ੍ਰਤੀ ਸੋਚਣਾ, ਤਾਂ ਕਿ ਕੋਈ ਆਪਾਂ ਨੂੰ ਕੋਈ ਗਲਤ ਅਨਸਰ ਕੋਈ ਗੱਲਬਾਤ ਨਾ ਕਹਿ ਸਕੇ, ਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਭੈਣ ਭਰਾਵਾਂ ਦਾ। ਇਸੇ ਤਰ੍ਹਾਂ ਵਲੋਗ ਦੇ ਨਾਲ ਤੇ ਚੈਨਲ ਦੇ ਨਾਲ ਜੁੜੇ ਰਹੋ। ਲਾਇਕ, ਸ਼ੇਅਰ, ਕਮੈਂਟ ਵੀਰ ਬਣ ਕੇ ਜ਼ਰੂਰ ਕਰ ਦਿਓ। ਮੈਂ ਬਹੁਤ ਪਿੱਛੇ ਆ, ਤੁਹਾਡੀ ਬਦੌਲਤ ਸਦਕਾ ਮੈਂ ਗਾਂਹ ਵੀ ਅੱਗੇ ਜਾ ਵੜਿਆ। ਕੁਛ ਭੈਣ ਭਰਾ ਥੋੜ੍ਹੀ ਜਿਹੀ ਸਪੋਰਟ ਤੋਂ ਕੰਨੀ ਕਰਤਾਉਂਦੇ ਨੇ, ਇੱਦਾਂ ਨਾ ਕਰੋ ਵੀਰ, ਮੈਂ ਵੀ ਤੁਹਾਡੇ ਵਰਗਾ ਹੀ ਆ ਨਾ। ਪਰ ਮੈਂ ਇਹ ਗੱਲ ਆਪਦੇ ਮੂੰਹ 'ਚ ਨਹੀਂ ਇਹ ਮੇਰੇ ਫੱਬਦੀ ਵੀ ਮੈਂ ਆਪਦੀ ਮਰਜ਼ੀ ਨਾਲ ਕੀਤਾ, ਮੈਂ ਆਪਦੀ ਮਰਜ਼ੀ ਨਾਲ ਇੱਥੋਂ ਤੱਕ ਆਇਆ ਨਾ। ਜੋ ਮੇਰੇ ਭੈਣ ਭਰਾਵਾਂ ਨੇ ਸਾਥ ਦਿੱਤਾ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਕੀ ਜਿਹੜੀ ਇਹ ਚੀਜ਼ ਹੈ ਨਾ, ਇਹ ਚੀਜ਼ ਇੱਕ ਹੁੰਦੀ ਹੈ, ਕਈ ਵਾਰੀ ਕੋਈ ਗਲਤ ਕਮੈਂਟ ਕਰ ਦਿੰਦਾ, ਮੇਰੇ ਘਰ ਵਾਲੇ ਦੇ ਧਰਨ ਪੈ ਗਈ ਦੀਦੀ ਜੀ। ਇਹ ਜੇ ਇਹ ਜਿਹੇ ਕਮੈਂਟ ਨਾ ਕਰਿਆ ਕਰੋ, ਇਹ ਨਾ ਸੋਹਣੇ ਨਹੀਂ ਲੱਗਦੇ, ਠੀਕ ਹੈ। ਜਿਹੜੀ ਆਪਾਂ ਦੋ ਜੀਆਂ ਦਾ ਮਸਲਾ, ਉਹ ਦੋਵੇਂ ਦੋਵੇਂ ਜੀਅ ਆਪਦਾ ਸੋਸ਼ਲ ਮੀਡੀਆ ਤੋਂ ਪਾਸੇ ਹੋ ਕੇ ਸੁਲਝਾਇਆ ਕਰਨ। ਇਸ ਤਰ੍ਹਾਂ ਨਹੀਂ ਕਮੈਂਟ ਕਰੀਦੇ ਹੁੰਦੇ। ਕਈ ਵਾਰੀ ਲਾਈਫ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਧਿਆਨ ਭਟਕ ਕੇ ਉਹ ਦੂਜੇ ਪਾਸੇ ਚਲਾ ਜਾਂਦਾ। ਇਸ ਕਰਕੇ ਤੁਹਾਨੂੰ ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਕਮੈਂਟ ਨਾ ਕਰੋ। ਕਿਉਂ? ਆਪਣੀਆਂ ਧੀਆਂ, ਆਪਣੀਆਂ ਭੈਣਾਂ, ਆਪਣੇ ਵੀਰ ਆ, ਆਪਣੇ ਬਜ਼ੁਰਗ ਆ, ਆਪਣੇ ਮਾਤਾਵਾਂ, ਆਪਣੇ ਬੱਚੇ, ਤੇ ਫਿਰ ਕਹਿ ਕਿਹਨੂੰ ਰਹੇ ਆਪਾਂ? ਜੇ ਆਪਾਂ ਇੱਕ ਦੂਜੇ ਦਾ ਬੱਚਾ, ਆਪਦਾ ਬੱਚਾ ਹੁੰਦਾ ਮੋਹ ਦਾ, ਉਹਨੂੰ ਭਾਵੇਂ ਸੱਪ ਫੜਾ ਦੇ, ਕੈਲੀ ਫੜਾ ਦੇ, ਉਹਨੇ ਮੂੰਹ ਨੂੰ ਜਾਣਾ। ਉਹਦੀ ਬਚਤ ਆਪਾਂ ਕਰਨੀ, ਉਹਦੀ ਦੇਖ ਰੇਖ ਆਪਾਂ ਕਰਨੀ, ਉਹਦੀ ਦੇਖ ਰੇਖ ਗੁਆਂਢੀਆਂ ਨੇ ਕਰਨੀ ਹੈ ਨਾ, ਵੀ ਬੱਚਾ ਫਲਾਨੇ ਦਾ ਯਾਰ, ਜੇ ਗਲਤ ਰਸਤੇ ਪੈਂਦਾ ਆਪਾਂ ਉਹਨੂੰ ਹਟਾ ਦਈਏ। ਤੇ ਆਪਾਂ ਇਹ ਚੀਜ਼ਾਂ ਤੋਂ ਡਾਂਗਾਂ ਸੋਟੀਆਂ ਚੱਕ ਲੈਂਦੇ, ਲੈ ਵੀ ਤੂੰ ਸਾਡੇ ਮੁੰਡੇ ਨੂੰ ਕੌਣ ਘੂਰਨ ਵਾਲਾ, ਇਹ ਆ ਵੋ ਆ ਫਲਾਨਾ, ਹੈ ਨਾ। ਅਤੇ ਜੇ ਤੁਹਾਡੇ ਬੱਚੇ ਦੀ ਜ਼ਿੰਦਗੀ ਬਚ ਗਈ ਤਾਂ ਸਮਝ ਲਓ ਵੀ ਪਰਮਾਤਮਾ ਕਿਸੇ ਤਰ੍ਹਾਂ ਹੀ ਵਸਿਆ ਹੁੰਦਾ। ਇਹ ਗੱਲਾਂ ਤਾਂ ਜ਼ਰੂਰ ਸੋਚਣੀਆਂ ਚਾਹੀਦੀਆਂ। ਬੱਚਿਆਂ ਨੂੰ ਕੰਟਰੋਲ ਕਰੋ, ਬੱਚਿਆਂ ਨੂੰ ਆਪਦੇ ਹੱਥ ਹੇਠ ਰੱਖੋ, ਬੱਚਿਆਂ ਨੂੰ ਬਾਹਲਾ ਬਾਹਰ ਨਾ ਜਾਣ ਦਿਓ। ਦੋ ਪਹੀਆ ਵਹੀਲ ਲੈ ਗਿਆ ਬ ਬੱਚਾ ਅਤੇ ਗਾਂਹ ਜਾਂਦੇ ਨੂੰ ਜਾਂ ਕੱਸ 'ਚ ਵੱਜ ਗਿਆ ਜਾਂ ਖੋਹ ਕੇ ਲੈ ਗਿਆ, ਫਿਰ ਕਿਉਂ ਪੰਜ ਸੱ ਜਿਹੜਾ ਪੰਜਾਹ ਸੱਠ ਹਜ਼ਾਰ ਦੀ ਕੀਮਤ ਉਹ ਖੜ ਜਾਂਦੀ ਹੈ, ਬੰਦੇ 'ਤੇ ਆਟੋਮੈਟਿਕ ਹੀ ਬੋਝ ਪੈ ਜਾਂਦਾ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਧੰਨਵਾਦ ਜੀ ਬਹੁਤ ਬਹੁਤ, ਕੋਟ ਕੋਟ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਲਾਈਵ ਨੂੰ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਜ਼ਿੰਦਗੀ ਜਿੰਦਾਬਾਦ, ਉਹ ਵੀ ਆਪਣਾ ਹੀ ਚੈਨਲ ਹੈ ਗੁਰਪ੍ਰੀਤ ਸਿੰਘ ਬਰਾੜ, ਇਹ ਮੇਰਾ ਚੈਨਲ ਹੈ, ਉਹ ਮੇਰੀ ਵਾਈਫ ਦਾ ਚੈਨਲ ਹੈ। ਸਾਰੇ ਭੈਣ ਭਰਾ ਆਪਾਂ ਰਲ ਮਿਲ ਕੇ ਸਾਰਿਆਂ ਨੇ ਅੱਗੇ ਜਾਣਾ। ਕੋਈ ਆਪਾਂ ਕਿਸੇ ਤੋਂ ਘਬਰਾਉਣ ਵਾਲੀ ਗੱਲ ਨਹੀਂ ਕਰਨੀ, ਕੋਈ ਆਪਾਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਕੋਈ ਆਪਾਂ ਵੈਦ ਵਿਰੋਧਤਾ ਨਹੀਂ ਕਰਨੀ। ਸਭ ਜਿਵੇਂ ਆਪਾਂ ਭੈਣ ਭਰਾ ਮੂੰਹ ਕੋਲ ਹੁੰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਸੋਹਣੀਆਂ ਕਮੈਂਟ ਆਉਂਦੇ ਆ, ਸੋਹਣੀ ਵਿਚਾਰ ਰੱਖੀ ਜਾਂਦੀ, ਤੁਸੀਂ ਕਿੱਥੋਂ ਆ, ਕਿਹੜੇ ਥਾਂ ਤੋਂ ਆ, ਹੈ ਨਾ। ਫਿਰ ਅਗਲੇ ਨੂੰ ਐਡਰੈਸ ਦੇਣਾ ਵੀ ਬਹੁਤ ਜ਼ਰੂਰੀ ਬਣ ਜਾਂਦਾ ਵੀ ਚੱਲ ਯਾਰ ਜਦੋਂ ਭੈਣ ਭਰਾ ਜੁੜਿਆ ਆਪਾਂ ਨੂੰ ਐਡਰੈਸ 'ਚ ਕੀ ਹੋ ਜਾਊਗਾ, ਐਡਰੈਸ 'ਚ ਨਹੀਂ ਕੁਛ ਹੁੰਦਾ ਹੁੰਦਾ, ਠੀਕ ਹੈ। ਕੋਈ ਆਪਾਂ ਨੂੰ ਚੱਕਰ ਨਹੀਂ ਗਾ ਵੀ ਆਪਾਂ ਨਾ ਆਪਾਂ ਕਿਹੜਾ ਉਹਨੂੰ ਕੋਈ ਬੈਂਕ ਖਾਤਾ ਦਿੰਦੇ ਜਾਂ ਕੋਈ ਆਪਦਾ ਡਾਕੂਮੈਂਟ ਦਿੰਦੇ, ਇਕੱਲਾ ਪਿੰਡ ਹੀ ਦੱਸਦੇ। ਪਿੰਡ ਦਾ ਉਹ ਜਿਹੜਾ ਅਗਲਾ ਪਾਸੇ ਵਾਲਾ ਵੀ ਪੁੱਛੂ, ਆਪਾਂ ਵੀ ਕਹਿ ਦਿਆਂਗੇ ਸਾਡਾ ਪਿੰਡ ਭੇਖਾ, ਠੀਕ ਹੈ ਜੀ। ਪਰ ਇਹ ਜੀ ਕੋਈ ਦੱਸਣ ਵਾਲੀ ਗੱਲ ਨਹੀਂ ਕੋਈ ਜੀ, ਗੱਲ ਜ਼ਰੂਰ ਦੱਸੋ। ਜੇ ਕੋਈ ਭੈਣ ਭਾਈ ਪੁੱਛਦਾ ਵੀ ਕਿਹੜੇ ਪਿੰਡੋਂ ਆ, ਕਿਹੜਾ ਜ਼ਿਲ੍ਹਾ, ਕਿਹੜਾ ਸਾਰਾ ਐਡਰੈਸ, ਉਹਦੇ ਕਮੈਂਟ ਰਾਹੀਂ ਕਰੋ। ਲਾਈਵ ਦੇ ਵਿੱਚ ਜੇ ਨਹੀਂ ਆਪਾਂ ਤੁਹਾਨੂੰ ਲੋਟ ਨਹੀਂ ਗਾ ਇਹ ਵੀ ਆਪਣਾ ਪਿੰਡ ਦੱਸਣਾ, ਐਡਰੈਸ ਦੱਸਣਾ ਨਾ, ਤਾਂ ਚਲੋ ਕੋਈ ਨਹੀਂ, ਕਮੈਂਟਾਂ ਰਾਹੀਂ ਉਹਨਾਂ ਨੂੰ ਦੱਸਿਆ ਕਰੋ। ਪਰ ਭੈਣ ਭਰਾ ਆਪਣੇ ਆਪ ਦੇ ਨੇ, ਓਪਰੇ ਨਹੀਂ ਹੈ। ਪਰ ਸੋਸ਼ਲ ਮੀਡੀਆ 'ਤੇ ਆ ਕੇ ਨਹੀਂ ਪੁੱਛ ਸਕਦਾ ਕੋਈ, ਨਾ ਕੋਈ ਦੱਸ ਸਕਦਾ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸਭ ਭੈਣ ਭਰਾਵਾਂ ਨੂੰ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।